ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਦੀਨਾਨਗਰ ਸ਼ਹਿਰ ਪੂਰਨ ਤੌਰ ਤੇ ਰਿਹਾ ਬੰਦ। ਦੀਨਾਨਗਰ ਸ਼ਹਿਰ ਦੇ ਲੋਕਾਂ ਨੇ ਦੁਕਾਨਾਂ ਬੰਦ ਕਰਕੇ ਦਿੱਤਾ ਏਕੇ ਦਾ ਸਬੂਤ। ਬੀਤੇ ਦਿਨੀ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਦੀਨਾਨਗਰ 'ਚ ਬੰਦ ਦਾ ਅਸਰ ਪੂਰਨ ਤੌਰ ਤੇ ਦੇਖਣ ਨੂੰ ਮਿਲਿਆ। ਦੀਨਾਨਗਰ ਦੇ ਸਮੂਹ ਦੁਕਾਨਦਾਰਾਂ ਅਤੇ ਹਿੰਦੂ ਸੰਗਠਨਾਂ ਵੱਲੋਂ ਸ਼ਹਿਰ 'ਚ ਰੋਸ ਮਾਰਚ ਵੀ ਕੱਢਿਆ ਗਿਆ। ਇਸ ਮੌਕੇ ਤੇ ਹਿੰਦੂਆਂ ਵਿੱਚ ਪਾਕਿਸਤਾਨ ਪ੍ਰਤੀ ਪੂਰਾ ਗੁੱਸਾ ਦੇਖਣ ਨੂੰ ਮਿਲਿਆ। ਦੀਨਾਨਗਰ 'ਚ ਸਮੂਹ ਸੰਗਠਨਾਂ ਵੱਲੋਂ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ।
ਪਾਕਿਸਤਾਨ ਮੁਰਦਾਬਾਦ! ਸੱਜਾ ਪੈਰ ਜੁੱਤੀ ਦਾ, ਪਾਕਿਸਤਾਨ ਜੁੱਤੀ ਦਾ, ਸੱਜਾ ਪੈਰ ਜੁੱਤੀ ਦਾ, ਪਾਕਿਸਤਾਨ ਜੁੱਤੀ ਦਾ, ਸੱਜਾ ਪੈਰ ਜੁੱਤੀ ਦਾ।
ਅੱਜ ਅਸੀਂ ਸਾਰੇ ਦੀਨਾਨਗਰ ਦੇ ਜਿੰਨੇ ਵੀ ਹਿੰਦੂ ਸੰਗਠਨ ਹੈ, ਅੱਜ ਸਾਰਿਆਂ ਨੇ ਰੋਸ ਮਾਰਚ ਕੱਢਿਆ, ਜਿਹੜਾ ਕਿ ਸ਼੍ਰੀਨਗਰ ਦੇ ਵਿੱਚ ਪਾਕਿਸਤਾਨੀ ਆਤੰਕਵਾਦੀਆਂ ਨੇ ਸਾਡੇ ਜਿਹੜੇ ਹਿੰਦੂ ਭਰਾ ਨੇ ਉਹਨਾਂ ਨੂੰ ਪੁੱਛ ਕੇ ਵੀ ਤੁਸੀਂ ਕਿਸ ਧਰਮ ਦੇ ਹੋ, ਹਿੰਦੂ ਧਰਮ ਦੇ ਹੋ, ਉਹਨਾਂ ਦੀਆਂ ਪੈਂਟਾਂ ਉਤਾਰ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ, ਉਹਨਾਂ ਦੀ ਹੱਤਿਆ ਕੀਤੀ। ਅਸੀਂ ਉਸ ਚੱਕਰ ਦੇ ਵਿੱਚ ਅੱਜ ਅਸੀਂ ਰੋਸ ਮਾਰਚ ਕੱਢਿਆ। ਸਾਡੇ ਪੂਰੇ ਸ਼ਹਿਰ ਨੇ ਸਾਡਾ ਸਹਿਯੋਗ ਦਿੱਤਾ, ਪੂਰੇ ਦਾ ਪੂਰਾ ਸ਼ਹਿਰ ਬੰਦ ਹੈ। ਅਸੀਂ ਮੋਦੀ ਜੀ ਦੇ ਅੱਗੇ ਇੱਕ ਆਸ ਰੱਖਣੇ ਆ ਵੀ ਜਿੱਦਾਂ ਉਹਨਾਂ ਨੇ ਸਾਡੇ ਹਿੰਦੂ ਭਰਾਵਾਂ ਨੂੰ ਮਾਰਿਆ, ਜਾਂ ਤੇ ਪਾਕਿਸਤਾਨ ਨਾਲ ਇੱਕ ਵਾਰੀ ਆਰ ਪਾਰ ਦੀ ਲੜਾਈ ਹੋ ਹੀ ਜਾਏ, ਇੱਕ ਵਾਰੀ ਇੱਕ ਵਾਰੀ ਆਰ ਪਾਰ ਦੀ ਲੜਾਈ ਹੋ ਹੀ ਜਾਏ। ਅਸੀਂ ਚਾਹੁੰਦੇ ਆ ਵੀ ਗੋਲੀ ਦਾ ਜਵਾਬ ਗੋਲੀ ਤੇ ਮੌਤ ਦਾ ਬਦਲਾ ਮੌਤ। ਇਸ ਕਰਕੇ ਪਾਕਿਸਤਾਨ ਦੇ ਉੱਪਰ ਜਿੰਨੀ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਏ, ਕਿਉਂਕਿ ਪੂਰੇ ਦਾ ਪੂਰਾ ਹਿੰਦੁਸਤਾਨ ਉਹਨਾਂ ਦੇ ਨਾਲ ਹੈ ਤੇ ਸਾਰਾ ਦੀਨਾਨਗਰ ਨੇ ਅੱਜ ਸਾਨੂੰ ਪੂਰਾ ਸਹਿਯੋਗ ਦਿੱਤਾ, ਜਿਹੜਾ ਦੀਨਾਨਗਰ ਬੰਦ ਹੈ ਜੀ।
ਵਪਾਰ ਮੰਡਲ ਨਾਲ ਵੀ ਤੁਸੀਂ ਤਾਲੁਕਾਤ ਰੱਖਦੇ ਹੋ। ਅ, ਦੀਨਾਨਗਰ ਸ਼ਹਿਰ ਦੀ ਗੱਲ ਕਰ ਲਈਏ, ਕਾਫੀ ਪਰਸੈਂਟੇਜ ਦੇ ਵਿੱਚ ਜਿਹੜਾ ਮੁਸਲਮਾਨਾਂ ਨੂੰ ਦੁਕਾਨਾਂ ਜਿਹੜੀਆਂ ਕਿਰਾਏ ਤੇ ਦਿੱਤੀਆਂ ਜਾਂਦੀਆਂ ਮੋਟੇ ਮੁਨਾਫੇ ਦੇ ਲਈ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਅਸੀਂ ਆਪਣੇ ਜਿਹੜੇ ਵੀ ਹਿੰਦੂ ਭਰਾ ਸੀ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੋ ਸ਼੍ਰੀਨਗਰ 'ਚ ਹੋਇਆ ਉਹ ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ। ਤੇ ਆਪਣੇ ਜਿਹੜੇ ਹਿੰਦੂ ਭਰਾ ਵਾ, ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਦੁਕਾਨਾਂ ਦਿੱਤੀ ਦੀਆਂ ਜ਼ਿਆਦਾ ਪੈਸੇ ਲੈ ਕੇ, ਕਿਰਪਾ ਕਰਕੇ ਉਹ ਦੁਕਾਨਾਂ ਖਾਲੀ ਕਰਾ ਦਿਓ, ਕਿਉਂਕਿ ਆਉਣ ਵਾਲਾ ਟਾਈਮ ਸਾਡੇ ਬੱਚਿਆਂ ਵਾਸਤੇ ਬਹੁਤ ਮਾੜਾ ਜੀ।
ਜੇ ਉਹ ਨਹੀਂ ਕਰਵਾਉਂਦੇ, ਖਾਸ ਕਰ ਤੁਹਾਡੇ ਵੱਲੋਂ ਸ਼ਹਿਰ ਨਿਵਾਸੀ ਵੱਲੋਂ ਕੀ?
ਅਸੀਂ ਉਹਨਾਂ ਨੂੰ ਇੱਕ ਵਾਰੀ ਸਮਝਾਵਾਂਗੇ। ਸਾਨੂੰ ਪੂਰੀ ਆਸ ਹੈ ਵੀ ਉਹ ਸਾਡੇ ਨਾਲ ਸਹਿਯੋਗ ਵੀ ਕਰਨਗੇ। ਕਈ ਦੁਕਾਨਦਾਰ ਮੰਨ ਵੀ ਗਏ ਆ ਵੀ ਅਸੀਂ ਦੁਕਾਨਾਂ ਖਾਲੀ ਕਰਾ ਦਿਆਂਗੇ।
ਇਹ
ਅਸੀਂ ਚਾਹੁੰਦੇ ਹਾਂ ਵੀ ਜਿਹੜਾ ਪੂਰਨ ਬੰਦ ਦਾ ਹੋਇਆ ਸਹਿਯੋਗ, ਕੇਂਦਰ ਸਰਕਾਰ ਨੂੰ ਸਾਡੀ ਮੰਗ ਹੈ ਵੀ ਇਹ ਇਹਦਾ ਖੂਨ ਦਾ ਬਦਲਾ ਖੂਨ ਨਾਲ ਲਿਆ ਜਾਵੇ, ਮੌਤ ਦਾ ਬਦਲਾ ਮੌਤ। ਠੀਕ ਹੈ।
ਹਾਂਜੀ ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਬੰਦ?
ਅੱਜ ਦੀਨਾਨਗਰ ਸ਼ਹਿਰ ਦੀਆਂ ਸਮੁੱਚੀ ਸਮੁੱਚੀ ਸਿਆਸੀ, ਧਾਰਮਿਕ ਤੇ ਜਿਹੜੀਆਂ ਹਿੰਦੂ ਜਥੇਬੰਦੀਆਂ ਨੇ, ਉਹਨਾਂ ਨੇ ਬੰਦ ਦੀ ਕਾਲ ਦਿੱਤੀ ਸੀ। ਇਹ ਬੰਦ ਦੀ ਕਾਲ ਜਿਹੜੀ ਆ ਸਫਲਤਾਪੂਰਵਕ ਅੱਜ ਜਿਹੜੀ ਹੈ ਸ਼ਹਿਰ 'ਚ ਵੇਖਣ ਨੂੰ ਮਿਲੀ ਹੈ। ਅੱਜ ਦੀਨਾਨਗਰ ਸ਼ਹਿਰ ਦਾ ਸਮੁੱਚਾ ਦੁਕਾਨਦਾਰ, ਚਾਹੇ ਉਹ ਛੋਟਾ ਦੁਕਾਨਦਾਰ ਹੈ, ਚਾਹੇ ਉਹ ਵੱਡਾ ਦੁਕਾਨਦਾਰ ਹੈ, ਸਾਰਿਆਂ ਨੇ ਆਪ ਮੁਹਾਂਦਰੇ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਇੱਕ ਏਕੇ ਦਾ ਜਿਹੜਾ ਸਬੂਤ ਆ ਉਹ ਪੇਸ਼ ਕੀਤਾ। ਅਸੀਂ ਅੱਜ ਦੀਨਾਨਗਰ ਸ਼ਹਿਰ ਵੱਲੋਂ ਜੋ ਵੀ ਭਾਰਤ ਸਰਕਾਰ ਇਸ ਸੰਬੰਧੀ ਫੈਸਲਾ ਲਵੇਗੀ, ਉਸ ਫੈਸਲੇ ਦਾ ਪੂਰਨ ਸਮਰਥਨ ਕਰਦੇ ਹੋਏ ਹਰੇਕ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਜਿਹੜਾ ਆ ਉਹ ਦੀਨਾਨਗਰ ਸ਼ਹਿਰ ਦੇ ਨਿਵਾਸੀ ਜਿਹੜੇ ਆ ਉਹ ਸਹਿਯੋਗ ਕਰਨਗੇ।
ਪਹਿਲਗਾਮ ਦੇ ਵਿੱਚ ਜਿਹੜਾ ਆਤੰਕਵਾਦੀ ਹਮਲਾ ਹੋਇਆ, ਇੱਕ ਬਹੁਤ ਹੀ ਨਿੰਦਨੀय ਹਮਲਾ ਹੋਇਆ ਔਰ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਹਮਲਾ ਕੀਤਾ ਗਿਆ। ਇਹਦੀ ਪੁਰਜੋਰ ਨਿੰਦਾ ਜਿੰਨੀ ਹੋ ਸਕੇ ਉਹ ਕਰ- ਕੀਤੀ ਜਾਣੀ ਚਾਹੀਦੀ ਹੈ ਔਰ ਪਾਕਿਸਤਾਨ ਦੇ ਨਾਲ ਪੂਰਨ ਤੌਰ ਤੇ ਵਪਾਰ ਬੰਦ, ਕਾਰੋਬਾਰ ਬੰਦ, ਗੁਜਰਾਤ ਸਾਈਡ ਤੇ ਜਿਹੜਾ ਪੋਰਟ ਹੈਗਾ ਜਿਹੜਾ ਉਹ ਵੀ ਬੰਦ ਹੋਣਾ ਚਾਹੀਦਾ ਹੈ। ਵਪਾਰਿਕ ਰਸਤੇ ਸਾਰੇ ਬੰਦ ਹੋਣੇ ਚਾਹੀਦੇ ਆ। ਪੂਰਨ ਤੌਰ ਤੇ ਜਿਹੜਾ ਅ, ਪੂਰੇ ਵਿਸ਼ਵ ਦੇ ਵਿੱਚ ਪਾਕਿਸਤਾਨ ਨੂੰ ਆਤੰਕਵਾਦ ਦੇਸ਼ ਘੋਸ਼ਿਤ ਕਰਨਾ ਚਾਹੀਦਾ ਹੈ, ਜਿਹੜਾ ਕਿ ਅ, ਆਏ ਦਿਨ ਪਾ- ਅ, ਆਤੰਕਵਾਦੀਆਂ ਨੂੰ ਆਪਣੇ ਅ, ਪਾਲਦਾ ਆ ਔਰ ਉਹਨੂੰ ਪੂਰਨ ਤੌਰ ਤੇ ਇਹਦਾ ਪੂਰ ਸਾਰ- ਸਾਰੇ ਦੇਸ਼ ਦਾ ਬਹਿਸ਼ਕਾਰ ਕਰਨ। ਮੈਂ ਇੰਨਾ ਹੀ ਕਹਿੰਦਾ ਆ, ਮੋ- ਮੋਦੀ ਸਾਹਿਬ ਨੂੰ ਵੀ ਇੱਕ ਮੰਗ ਕਰਦਾ ਕਿ ਇਹਦਾ ਜਿਹੜਾ ਜਵਾਬ ਹੈ ਜਲਦ ਤੋਂ ਜਲਦ ਦਿੱਤਾ ਜਾਏ ਤਾਂ ਕਿ ਭਾਰਤ ਦੀ ਜਨਤਾ ਨੂੰ ਇੱਕ ਅ, ਸਕੂਨ ਮਿਲੇ ਕਿ ਜਿਹਦੇ ਕਰਕੇ ਅ, ਜਿਹੜਾ ਸ਼ਹਿਰ ਵਾਸੀਆਂ ਦੇ ਦਿਲਾਂ ਨੂੰ ਵੀ ਸਕੂਨ ਮਿਲੇ ਕਿ ਅਸੀਂ ਆਪਣਾ ਬਦਲਾ ਲੈ ਚੁੱਕੇ ਹਾਂ।
ਕਿੱਦਾਂ ਦਾ ਰਿਹਾ ਜੀ ਅੱਜ ਦਾ ਬੰਦ?
ਅੱਜ ਦੀਨਾਨਗਰ ਦੇ ਵਿੱਚ ਬੰਦ ਨੂੰ ਪੂਰਨ ਸਮਰਥਨ ਜਿਹੜਾ ਸ਼ਹਿਰ ਵਾਸੀਆਂ ਨੇ ਦਿੱਤਾ ਔਰ ਬੜੀ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਪਹਿਲਗਾਮ ਦੇ ਵਿੱਚ ਅਹ, ਹਿੰਦੂ ਪਰਿਵਾਰ ਜੇ ਜਿਹੜੇ ਲੋਕ ਸੈਲਾਨੀ ਸੀ, ਜਿਹੜੇ ਉੱਥੇ ਆਪਣਾ ਅਹ, ਘੁੰਮਣ ਫਿਰਨ ਜਿਹੜੇ ਗਏ ਸੀ, ਉਹਨਾਂ ਦੀ ਬੇਰਹਿਮੀ ਨਾਲ ਜਿਹੜੀ ਉੱਥੇ ਹੱਤਿਆ ਕੀਤੀ ਗਈ ਆ, ਉਹਦੇ ਨਾਲ ਪੂਰਾ ਦੇਸ਼ ਗੁੱਸੇ ਦੇ ਵਿੱਚ ਆ। ਔਰ ਅੱਜ ਦੀਨਾਨਗਰ ਦੇ ਵਿੱਚ ਵੀ ਅਹ, ਜਿਹੜੇ ਸਾਡੇ ਜਿੰਨੇ ਵੀ ਸੰਗਠਨ ਨੇ, ਉਹਨਾਂ 'ਚ ਭਾਰੀ ਰੋਸ ਪਾਇਆ ਗਿਆ ਸੀ ਔਰ ਅੱਜ ਸਾਰਿਆਂ ਨੇ ਇੱਕ ਆਵਾਜ਼ ਦੇ ਵਿੱਚ ਅੱਜ ਪੂਰਨ ਤੌਰ ਤੇ ਦੀਨਾਨਗਰ ਜਿਹੜਾ ਉਹ ਬੰਦ ਰਿਹਾ ਔਰ ਬੜਾ ਵਧੀਆ ਲੋਕਾਂ ਨੇ ਸਹਿਯੋਗ ਦਿੱਤਾ।